ਇਤ ਕਪਤ ਅਰ ਰਾਮ ਦੂਤ,
ਰਾਮ ਤੇ
ਇਤ ਕਪਤ ਅਰ ਰਾਮ ਦੂਤ ਅੰਗਦਹਿ ਪਠਾਇਓ। ਕਹੀ ਕਥ ਤਿਹ ਸਥ ਗਥ ਕਰ ਤਥ ਸੁਨਾਇਓ। ਮਿਲਹੁ ਦੇਹੁ ਜਾਨਕੀ ਕਾਲ ਨਾਤਰ ਤੋਹਿ ਆਇਓ। ਪਗ ਭੇਟ ਚਲਤ ਭਇਓ ਬਾਲ ਸੁਤ ਪ੍ਰਿਸ਼ਟ,
ਬਾਲ ਸੁਤ ਤੇ ਪੱਗ ਭੇਟ ਚਲਤ
ਪਗ ਭੇਟ ਚਲਤ ਭਇਓ ਬਾਲ ਸੁਤ ਪ੍ਰਿਸ਼ਟ ਪਾਨ ਰਘਬਰ ਧਰੇ। ਪਰ ਅੰਕ ਪੁਲਕ ਤਨ ਪਸਿਓ ਭਾਂਤ ਅਨਕ ਆਸਿਖ ਕਰੇ।
ਠਹਿਰ ਜਾਓ ਜੀ, ਇੱਥੇ ਕੀ ਆ? ਸੱਸਾ ਪੱਪਾ ਸੱਪ ਤਾਂ ਸੱਸਾ ਪੱਪਾ ਹੈ ਨਾ,
ਕਿੱਥੇ
ਪਸਿੱਜਿਓ ਪਾਠ ਹੈ ਇਹ।
ਪਸਿਜਿਓ?
ਭਰ ਅੰਕ ਪਲ ਪੁਲਕ ਤਨ ਪਸਿੱਜਿਓ, ਪੱਪਾ ਇੱਥੇ ਸੱਸਾ ਪੱਪਾ ਬਣਾ ਹੋਣਾ
ਪਸਿਜਿਓ ਜੱਜਾ ਪਾਊਗਾ। ਪਰ ਅੰਕ ਪੁਲਕ ਤਨ ਪਸਿਜਿਓ, ਨਵੀਆਂ ਪੋਥੀਆਂ 'ਚ ਜੱਜਾ ਪਾਉਣਾ ਪੈਣਾ, ਪਸਿਜਿਓ
ਆ ਆਪ ਜੀ ਦੇ। ਹਾਂ, ਜੱਜਾ ਸੱਸਾ,
ਜੱਜਾ ਜੀ, ਪਸਿਜਿਓ ਸੱਸਾ ਹੈਗਾ ਜੀ।
ਅੱਛਾ ਪੱਸਿਓ ਲਿਖਿਆ, ਪੱਸਿਓ ਜੱਜਾ ਲਿਖੋ ਵੀਰ।
ਹਾਂਜੀ ਹਾਂਜੀ, ਜੱਜਾ ਜੱਜਾ ਪਾਉਣਾ ਪੈਣਾ।
ਹਾਂ ਵੀ ਚੱਲ ਪਈ ਇਹ ਤੇਰੀ।
ਪਰ ਅੰਕ ਪੁਲਕ ਤਨ ਪਸਿਜਿਓ ਭਾਂਤ ਅਨਕ ਆਸਿਖ ਕਰੇ।
ਹਾਂ ਹਾਂ
ਪ੍ਰਤ ਉੱਤਰ ਸੰਵਾਦ ਛਪੈ ਛੰਦ। ਦੇਹ ਸੀਆ ਦਸਕੰਦ ਛਾਹੇ ਨਹੀਂ ਦੇਖਨ ਪੈਹੋ।
ਹਾਂ
ਲੰਕ ਲੀਨ ਲੀਜੀਐ ਲੰਕ
ਹਾਂ ਲੰਕ ਛੀਨ ਲੀਜੀਐ।
ਲੰਕ ਛੀਨ ਲੀਜੀਐ ਲੰਕ ਲਖ ਜੀਤ ਨਾ ਜੈ ਹੋ।
ਹਾਂ
ਕ੍ਰੁੱਧ ਬਿਖੈ ਜਿਨ ਘੋਰ ਪੇਖ ਕਸ ਜੁਧ ਮਚੈ ਹੋ।
ਹਾਂ
ਰਾਮ ਸਹਿਤ
ਮਚਾ ਮਚਾ ਹੈ।
ਪਹਿਲਾਂ ਪਹਿਲਾਂ ਹੋਆ ਜੀ। ਕ੍ਰੁੱਧ ਬਿਖੈ ਜਿਨ ਘੋਰ ਪੇਖ ਕਸ ਜੁਧ ਮਚੈ ਹੈ। ਰਾਮ ਸਹਿਤ ਕਪ ਕਟਕ ਆਜ ਮ੍ਰਿਗ ਸਿਆਰ ਖਵੈ ਹੈ।
ਹੂੰ
ਜਿਨ ਕਰ ਸੋ ਬਰਗ ਜਿਨ ਕਰ ਸੋ ਗਰਭ ਸੁਣ ਮੂੜ ਮਤ ਗਰਭ ਗਵਾਏ ਘਨੇਰ ਘਰ। ਬਸ ਕਰੇ ਸਰਬ ਘਰ ਗਰਭ ਹਮ ਏਕਿਨ ਜੀ ਬਸ ਕਰੇ ਸਰਬ ਘਰ ਗਰਭ ਹਮ ਗਰਭ ਤੇ
ਹਮ ਤੇ ਗਰਭ ਤੇ ਹਮ ਏਕਿਨ ਮੈਂ ਹਮ ਤੇ ਵਿਸਰਾਮ ਲਾਇਓ ਜੀ। ਬਸ ਕਰੇ ਸਰਬ ਘਰ ਗਰਭ ਹਮ,
ਬਸ ਕਰੇ ਸਰਬ ਘਰ ਗਰਭ ਹਮ ਏਕ
ਏਕਿਨ ਮੈਂ ਦੁਐ ਦੀਨ ਨਰ।
ਏਕਨ
ਏਕਿਨ ਮੈਂ ਇੱਕ,
ਏਕਨ ਮਹਿ ਦ્વੈ ਦੀਨ ਨਰ।
ਇਹ ਕਿਹਦੇ ਚੋਂ ਨੇ ਦੋ ਜਿਹੜੇ ਰਾਮ ਤੇ ਲక్ష్ਮਣ?
ਰਾਵਨ ਬਾਚ ਅੰਗਦ ਸੋ ਛਪੈ। ਅਗਨ ਪਾਕ ਕਹਿ ਕਰੈ ਪਵਨ ਮੁਰ ਬਾਰ ਬੁਹਾਰੈ।
ਹੈਂ ਆਪਦਾ ਬਲ ਦੱਸਦਾ। ਅਗਨ ਪਾਕ ਕਹੋ ਕਰੈ, ਹਾਹੇ ਨੂੰ ਔਂਕੜ ਲਾਇਓ ਜੀ।
ਅਗਨ ਪਾਕ ਕਉ ਕਰੈ, ਪਵਨ ਮੁਰ ਬਾਰ ਬੁਹਾਰੈ।
ਅਗਨ ਗੱਗਾ ਪਾਉਣਾ ਪੈਣਾ ਜੀ, ਅਰਨ ਛਪਿਆ ਅਗਨ ਦੀ ਜਗ੍ਹਾ।
ਆ ਅਗਨ ਦੇ ਤੋਂ ਕਹਿੰਦੇ ਅਰਨ ਲਿਖਿਆ, ਲੱਤ ਜੀ ਹੋਰ ਪਾ ਲਿਓ ਨਾਲ।
ਅਗਨ ਪਾਕ ਕਹੁ ਕਰੈ, ਪਵਨ ਮੁਰ ਬਾਰ ਬੁਹਾਰੈ, ਚਵਰ ਚੰਦਰਮਾ ਧਰੈ, ਸੂਰ ਛਤਰਹਿ ਸਿਰ ਧਾਰੈ, ਮਦ ਲక్ష్ਮੀ
ਧਾਰੈ ਪਾਠਕ ਢਾਰੈ ਢੱਡਾ ਢੱਡਾ ਬਣਾ ਲਿਓ ਇੱਥੇ।
ਧਾਰੈ ਜੀ
ਸੂਰ ਛਤਰ ਸਿਰ ਢਾਰੈ ਢਲਾਉਂਦਾ ਹੈ।
ਚੰਦਰਮਾ ਰਾਵਣ ਬਾਚ ਚਵਰ ਚੰਦਰਮਾ ਧਰੈ, ਸੂਰ ਛਤਰਹਿ ਸਿਰ ਢਾਰੈ, ਮਦ ਲక్ష్ਮੀ ਪਿਆਵੰਤ, ਵੇਦ ਮੁਖ ਬ੍ਰਹਮ ਉਚਾਰਹਿ।
ਵਰਨ ਉਚਾਰਤ
ਉਚਾਰਤ। ਮਦ ਲక్ష్ਮੀ ਪਿਆਵੰਤ, ਵੇਦ ਮੁਖ ਬ੍ਰਹਮ ਉਚਾਰਤ, ਵਰਨ ਬਾਰ ਨਿਤ ਭਰੇ, ਔਰ ਕੁਲ ਦੇਵ ਜੁਹਾਰਤ। ਨਿਜ ਕਹਿਤ ਸੋ ਬਲ ਦਾਨਵ ਪ੍ਰਬਲ, ਦੇਤ ਧਨੁਦ ਜਛ ਮੋਹ ਕਰ। ਵੇ ਜੁਧ ਜੀਤ ਤੇ ਜਾਹੇਂਗੇ ਕਹਾ, ਦੋਏ ਤੇ ਦੀਨ ਨਰ। ਕਹਿ ਹਾਰਿਓ ਕਪ ਕੋਟ ਦੈਤ ਪਤ।
ਕਹਿ ਹਾਰਿਓ ਕਪ ਕੋਟ ਦੈਤ ਪਤ ਇੱਕ ਨ ਮਾਨੀ।
ਕਹਿ ਹਾਰਿਓ ਕਪ ਕੋਟ ਦੈਤ ਪਤ ਏਕ ਨ ਮਾਨੀ।
ਏਕ ਨਹੀਂ, ਇੱਕ ਨਾ ਮਾਨੀ।
ਏਕ ਇੱਥੇ ਈੜੀ ਨੂੰ ਸਿਹਾਰੀ,
ਸਾਡੇ ਈੜੀ ਨੂੰ ਸਿਹਾਰੀ ਹੈ ਜੀ।
ਦੈਤ ਪਤ ਇੱਕ ਨ ਮਾਨੀ, ਉਠਤ ਪਾਵ ਰੁਪਿਓ
ਰੁਪਿਓ ਤੇ
ਉਠਤ ਪਾਵ ਰੁਪਿਓ, ਸਭਾ ਮਧ ਸੋ ਅਭਿਮਾਨੀ। ਥਕੇ ਸਕਲ ਅਸੁਰਾਰ, ਪਾਵ ਕਿਨਹੂ ਨਾ
ਅਮਰਾਰ ਕਵੀ ਅਸਰਾਰ ਅਮਰਾਰ
ਅਸਰਾਰ ਜੀ ਅਮਰਾਰ ਮੰਮਾ ਪਾਉਣਾ। ਥਕੇ ਸਕਲ ਅਮਰਾਰ, ਪਾਵ ਕਿਨਹੂ ਨਾ ਉਚੱਕਿਓ। ਗਿਰੇ ਧਰਨ ਮੁਰਛਾਏ, ਬਿਮਨ ਦਾਨਵ ਦਲ ਥਕਿਓ।
ਬਿਮਨ ਪਾਠ ਬਿਮਨ ਦਾਨਵ ਦਲ ਥਕਿਓ।
ਬਿਮਨ ਦਾਨਵ ਦਲ ਥਕਿਓ।
ਉਦਾਸ
ਲੈ ਚੱਲਿਓ ਬਭੀਛਨ ਭਰਾਤ ਲੈ ਚੱਲਿਓ ਬਭੀਛਨ ਭਰਾਤ ਇਹ ਤੇ ਇੱਥੇ ਇਹ ਹੈ ਜੀ।
ਤੇ, ਨਾ ਤੇ ਤੇ ਹਾਂ ਤੇ ਬਣਾਓ, ਤੱਤਾ ਬਣਾਇਓ ਜੀ। ਲੈ ਚੱਲਿਓ ਬਭੀਛਨ ਭਰਾਤ ਤੇ,
ਲੈ ਚੱਲਿਓ ਭਭੀਛਨ ਬਭੀਛਨ ਭਰਾਤ ਤੇ, ਬਾਲ ਪੁੱਤਰ ਧੂਸਰ ਵਰਨ, ਭਟ ਹਟਕ ਬਿਕਟ ਤੇ ਨਾਸ
ਨਾ ਸਕੇ ਭਟ ਹਟਕ ਬਿਕਟ ਤੇ ਨਾ ਸਕੇ, ਚੱਲ ਆਇਓ ਜਿਤ ਰਾਮ ਰਨ।
ਨਾ ਸਕੇ। ਭਟ ਹਟਕ ਬਿਕਟ ਤੇ ਨਾ ਸਕੇ, ਚੱਲ ਆਇਓ ਜਿਤ ਰਾਮ ਰਨ। ਕਹਿ ਬੁੱਲਿਓ ਲੰਕੇਸ਼ ਤਾਹੇ ਪ੍ਰਭ ਰਾਜ
ਲੰਕੇਸ਼ ਤੇ
ਤਹਿ ਬੁੱਲਿਓ ਲੰਕੇਸ਼ ਤਾਹੇ ਪ੍ਰਭ ਰਾਜੀਵ ਲੋਚਨ।
ਕੁਟਲ ਅਲਕ ਮੁਖ ਛਕੇ ਸਕਲ ਸੰਤਨ ਦੁਖ ਮੋਚਨ ਕੁਪੈ ਸਰਬ ਕਪਰਾਜ।
ਕੁਪੇ ਪੱਪੇ ਨੂੰ ਲਾਮ ਹੀ ਹੈ। ਕੁਪੇ ਸਰਬ ਕਪਰਾਜ ਵਿਜੈ ਪਹਿਲੀ ਰਣ ਚੱਖੀ।
ਇੱਥੇ ਦਲਾਵਾਂਗੇ। ਕੁਪੇ ਸਰਬ ਕਪਰਾਜ ਵਿਜੈ ਪਹਿਲੀ ਰਣ ਚੱਖੀ। ਫਿਰੈ ਲੰਕ ਗੜ ਘੇਰ ਦਿਸਾ ਦਛਣੀ ਪ੍ਰਖੀ। ਪ੍ਰਭ ਕਰੈ ਬਭੀਛਨ ਲੰਕ ਪਤ ਸੁਣੀ ਬਾਤ ਰਾਵਣ ਘਰਣ। ਸੁਧ ਸਤ ਤਬ ਬਿਸਰਤ ਭਈ।
ਹੈਂ ਤਥ ਪਾਠ ਹੈ।
ਹਾਂਜੀ।
ਸੁਧ ਸਤ ਤਥ ਬਿਸਰਤ ਭਈ। ਹਾਂ,
ਇੱਥੇ ਤਬ ਹੈ।
ਤਥ ਪਾਠ ਹੈ। ਤਥ ਤਦੋਂ ਤਥ ਤਦੋਂ ਸੱਤੇ ਸਿੱਧਾ ਹੀ ਭੁੱਲ ਗਈਆਂ ਉਹਨੂੰ ਤਾਂ।
ਸੁਧ ਸਤ ਤਥ ਬਿਸਰਤ ਭਈ।
ਗਿਰੀ ਧਰਨ
ਗਿਰੀ ਧਰਨ ਪਰ ਹੋਵੈ ਬਿਮਣ।
ਹਾਂ।
ਮਦੋਦਰੀ ਬਾਚ ਉਟੰਗਣ ਛੰਦ।
ਉਟੰਗਣ ਛੰਦ ਗੰਗਾ ਬੋਲਣਾ ਖਾਲਸਾ ਜੀ, ਗੱਗਾ ਨਹੀਂ ਬੋਲਣਾ।
ਉਟੰਗਣ ਛੰਦ। ਸੂਰਬੀਰਾ ਸਜੇ ਘੋਰ ਬਾਜੇ ਬਜੇ ਭਾਜ ਕੰਤਾ ਸੁਣੇ RAM ਆਏ। ਬਾਲ ਮਾਰਿਓ ਬਲੀ ਸਿੰਧ ਪਾਟਿਓ ਜਿਨੈ ਤਾਹੇ ਸੋ ਬੈਰ ਕੈਸੇ ਰਚਾਏ। ਵਿਆਧ ਜੀਤਿਓ ਜਿਨੈ ਜੰਬ ਮਾਰਿਓ ਉਨੈ RAM ਅਵਤਾਰ ਸੋਈ ਸੁਹਾਏ।
ਕਈਆਂ ਥਾਵਾਂ ਤੇ ਬਰਾਧ ਪਾਠ ਵੀ ਹੈ ਵੀਰ, ਪਰ ਲੇਕਿਨ ਇੱਥੇ ਵਿਆਧ ਹੈ।
ਵਿਆਧ ਜੀਤਿਓ ਜਿਨੈ ਜੰਬ ਮਾਰਿਓ ਉਨੈ RAM ਅਵਤਾਰ ਸੋਈ ਸੁਹਾਏ। ਦੇ ਮਿਲੋ ਜਾਨਕੀ ਬਾਤ ਹੈ ਸਿਆਨ ਕੀ ਚਾਮ ਕੇ ਦਾਮ ਕਾਹੇ ਚਲਾਏ।